ਪੂਰੇ ਪੰਜਾਬ ਦੇ ਵਿੱਚ ਵਿੱਚ ਇੱਕ ਜੂਨ ਨੂੰ ਵੋਟਾਂ ਪੈਣਗੀਆਂ। ਇਸ ਪ੍ਰੋਗਰਾਮ ਰਾਹੀਂ ਸਾਡੀ ਇਹੀ ਮਕਸਦ ਹੈ ਕਿ ਅਸੀਂ ਵੋਟਰਸ ਜੋ ਹੈ ਉਹਨਾਂ ਤੱਕ ਪਹੁੰਚ ਕਰੀਏ ਔਰ ਉਹਨਾਂ ਨੂੰ ਅਵੇਅਰ ਕਰੀਏ ਕਿ ਇਸ ਲੋਕਤੰਤਰ ਦੇ ਪਰਵ ਦਾ ਤੁਸੀਂ ਹਿੱਸਾ ਬਣੋ ਔਰ ਇੱਕ ਤਰੀਕ ਨੂੰ ਸਾਰੇ ਵੱਧ ਚੜ੍ਹ ਕੇ ਆਪਣਾ ਵੋਟ ਪਾਉਣ ਨਿਕਲਣ ਔਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟ ਪਾਉਣ।
ਤੇ ਸਰ, ਇਸ ਵਾਰ ਜਿਹੜੀ VOTING ਨੂੰ ਉਤਸ਼ਾਹਿਤ ਕਰਨ ਲਈ ਬਹੁਤ ਸਾਰੇ ਪ੍ਰਯਾਸ ਕੀਤੇ ਗਏ ਨੇ। ਅ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਊ ਨੂੰ ਤੁਸੀਂ ਘਰ ਬੈਠੇ ਕਰ ਸਕਦੇ ਹੋ। ਅ, ਅ, ਪੁਰਾਣੇ ਟਾਈਮ ਦੇ ਵਿੱਚ ਪਿੰਕ ਬੂਥਸ ਵੀ ਬਣਾਏ ਜਾਂਦੇ ਸੀ। ਕੀ ਇਦਾਂ ਦੇ ਪ੍ਰਯਾਸ ਨੇ ਜਿਹੜੇ ਇਸ ਵਾਰ ਕੀਤੇ ਗਏ?
ਦੇਖੋ ਜੀ, ਜਿਵੇਂ ਤੁਸੀਂ ਦੱਸਿਆ, ਵੱਖ-ਵੱਖ ਨਵੇਂ ਉਪਰਾਲੇ ਕੀਤੇ ਜਾ ਰਹੇ ਨੇ ਜਿਸ ਜਿਸ ਕਰਕੇ ਜੋ ਵੋਟਰਸ ਹੈ, ਇੱਕ ਤਾਂ ਉਹਨਾਂ ਨੂੰ ਸੁਵਿਧਾ ਵੀ ਹੋਏ, ਆਸਾਨੀ ਵੀ ਹੋਏ ਪ ਵੋਟ ਵੋਟ ਪਾਉਣ ਦੇ ਵਿੱਚ। ਔਰ ਜਿਵੇਂ ਤੁਸੀਂ ਦੱਸਿਆ, ਅਸੀਂ ਪਿੰਕ ਬੂਥ ਬਣਾ ਰਹੇ ਹਾਂ ਜੋ ਕਿ ਮਹਿਲਾਵਾਂ ਵਾਸਤੇ ਹੈ। ਅਸੀਂ ਗ੍ਰੀਨ ਬੂਥ ਬਣਾ ਰਹੇ ਹਾਂ ਜੋ ਕਿ ਇੱਕ ਇਕੋ ਫਰੈਂਡਲੀ ਮੈਸੇਜ ਨੂੰ ਦਿੰਦਾ ਹੈ। ਨਾਲ ਦੀ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸਾਡੇ ਇਹੋ ਜਿਹੇ ਵਰਗ ਨੇ, ਪੀ ਡਬਲਿਊ ਡੀ ਵੋਟਰਸ ਨੇ, ਸੀਨੀਅਰ ਸਿਟੀਜ਼ਨ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਸੁਵਿਧਾ ਰਹੇ, ਆਸਾਨੀ ਰਹੇ ਵੋਟ ਪਾਉਣ ਦੇ ਵਿੱਚ। ਤਾਂ ਹਰ ਸੰਭਵ ਜੋ ਉਪਰਾਲੇ, ਹਰ ਸੰਭਵ ਜੋ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਜਿਵੇਂ ਤੁਸੀਂ ਕਿਊ ਮੈਨੇਜਮੈਂਟ ਦੀ ਗੱਲ ਕੀਤੀ, ਘਰ ਬੈਠੇ ਤੁਸੀਂ ਹਰ ਬੂਥ ਦੇ ਵਿੱਚ ਇਹ ਜਾਣ ਸਕੋਗੇ ਕਿ ਉਸ ਪੋਲਿੰਗ ਬੂਥ ਦੇ ਵਿੱਚ ਕਿੰਨੀ ਲੰਬੀ ਲਾਈਨ ਹੁਣੇ ਹਾਲ ਦੀ ਘੜੀ ਦੇ ਵਿੱਚ ਲੱਗੀ ਹੈ। ਉਹ ਉਹਦੇ ਨਾਲ ਕੀ ਹੋਊਗਾ, ਤੁਹਾਨੂੰ ਅਹਿਸਾਸ ਹੋ ਜਾਏਗਾ, ਅਵੇਅਰਨੈਸ ਹੋ ਜਾਏਗੀ ਕਿ ਉਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਤੁਹਾਨੂੰ ਕਿੰਨਾ ਇੱਕ ਟਾਈਮ ਟੈਂਟੇਟਿਵ ਲੱਗ ਸਕਦਾ ਉੱਥੇ ਜਾਣ ਦੇ ਵਿੱਚ ਔਰ ਵੋਟ ਕਰਨ ਦੇ ਵਿੱਚ। ਤਾਂ ਹਰ ਕਿਸਮ ਦੀ ਜੋ ਟੈਕਨੋਲੋਜੀ ਵੀ ਅਸੀਂ ਇਸ ਵਾਰ ਵਰਤੀ ਹੈ ਔਰ ਮਕਸਦ ਇਹੀ ਹੈ ਕਿ ਲੋਕਾਂ ਨੂੰ, ਵੋਟਰਸ ਨੂੰ ਬਹੁਤ ਆਸਾਨੀ ਹੋਏ ਔਰ ਬਹੁਤ ਅੱਛੇ ਮਾਹੌਲ ਦੇ ਵਿੱਚ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟ ਪਾ ਸਕਣ।
ਆਖਰੀ ਸਵਾਲ ਹੈ ਜੀ, ਅ, ਕੀ ਜਿਹੜੇ ਸਟਾਫ ਹੈ ਉਹਨੂੰ ਵੀ ਅ, ਪ੍ਰੋਤਸਾਹਿਤ ਕਰਨ ਲਈ ਕੁਝ ਕੀਤਾ ਜਾ ਰਿਹਾ? ਜਿਹੜੇ ਬੀਐਲਓਜ਼ ਜਾਂ ਜਿਹੜੇ VOTING ਜਿੱਥੇ ਜ਼ਿਆਦਾ ਰਹੇਗੀ ਬੂਥਸ ਦੇ ਉੱਪਰ, ਉਹਨਾਂ ਨੂੰ ਵੀ ਉਤਸ਼ਾਹਿਤ ਕਰਨ ਲਈ ਕੁਝ ਕੀਤਾ ਜਾ ਰਿਹਾ?
ਜਿਵੇਂ ਕਿ ਜੀ ਤੁਹਾਨੂੰ ਪਤਾ ਹੈ, ਦੋ ਜਾਂ ਤਿੰਨ ਦਿਨ ਪਹਿਲਾਂ ਮਾਨਯੋਗ ਸੀਓ ਸਾਹਿਬ ਪੰਜਾਬ ਵੱਲੋਂ ਇੱਕ ਅਨਾਉਂਸਮੈਂਟ ਹੋਈ ਸੀਗੀ, ਜਿਹੜਾ ਵੀ ਬੀਐਲਓ ਵੱਧ ਤੋਂ ਵੱਧ ਜੋ ਜਿਸ ਬੂਥ ਦੇ ਵਿੱਚ VOTING percentage ਵਧੇਗੀ, ਉਹਨੂੰ ਪੰਜ ਹਜ਼ਾਰ ਰੁਪਏ ਦਾ ਐਜ਼ ਅ ਇਨਸੈਂਟਿਵ ਉਹਨਾਂ ਨੇ ਅਨਾਉਂਸ ਕੀਤਾ। ਇੱਕ ਬਹੁਤ ਅੱਛੀ ਪਹਿਲ ਹੈ ਔਰ ਮੈਂ ਇਹੀ ਬੇਨਤੀ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਸਾਰੇ ਵੋਟਰਸ ਨੂੰ, ਸਾਰੇ ਸਟਾਫ ਨੂੰ ਕਿ ਪੂਰੇ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਨੇ ਔਰ ਮੈਂ ਇਹੀ ਕਹਾਂਗਾ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਵੋਟ ਪਾਉਣ ਇੱਕ ਤਰੀਕ ਨੂੰ ਜ਼ਰੂਰ ਆਓ।
ਸਰ, ਇੱਕ ਐਪ ਜਿਹੜੀ ਤੁਸੀਂ ਦੱਸੀ ਹੈ, ਜਿਹਦੇ ਥਰੂ ਆਪਾਂ ਕਿਊ ਦਾ ਸਟੇਟਸ ਦੇਖ ਸਕਦੇ ਹਾਂ, ਸਿਰਫ ਸਟੇਟਸ ਦੇਖ ਸਕ- ਦੇਖ ਸਕਦੇ ਹਾਂ ਜਾਂ ਕਿਊ ਨੰਬਰ ਵੀ ਲੈ ਸਕਦੇ ਹਾਂ?
ਨਹੀਂ, ਉਹਦੇ ਵਿੱਚ ਸਟੇਟਸ।